ਸਤਿ ਸ਼੍ਰੀ ਅਕਾਲ, ਤੁਸੀਂ PNCN ਦੇਖ ਰਹੇ ਹੋ। ਕਿ ਜਿਵੇਂ ਕਿ ਹੁਣ ਕੈਨੇਡਾ ਦੇ ਵਿੱਚ ਜੋ ਪ੍ਰਵਾਸੀ ਨੇ, ਫਿਰ ਬੇਸ਼ੱਕ ਉਹ ਕੈਨੇਡਾ ਦੇ ਬਾਹਰਲੇ ਮੁਲਕਾਂ ਤੋਂ ਵਰਕ ਪਰਮਿਟ ਦੇ ਉੱਤੇ ਕੈਨੇਡਾ ਵਿੱਚ ਆਉਂਦੇ ਨੇ, ਜਾਂ ਫਿਰ ਜਿਨ੍ਹਾਂ ਨੇ ਆਪਣਾ ਵਰਕ ਪਰਮਿਟ ਅਪਲਾਈ ਕੀਤਾ ਹੋਇਆ ਹੈ, ਜਾਂ ਫਿਰ ਹੁਣ ਜੋ ਇੰਟਰਨੈਸ਼ਨਲ ਸਟੂਡੈਂਟ ਨੇ ਉਹਨਾਂ ਦਾ ਵਰਕ ਪਰਮਿਟ ਜੋ ਪੜ੍ਹਾਈ ਤੋਂ ਬਾਅਦ ਮਿਲਦਾ ਉਹ ਮੁੱਕ ਰਿਹਾ ਹੈ, ਤਾਂ ਉਸ ਤੋਂ ਬਾਅਦ ਉਹ ਐਲਐਮਆਈਏ ਲੈ ਕੇ ਆਪਣੇ ਅੱਗੇ ਹੋਰ ਰਾਹ ਵੀ ਲੱਭ ਰਹੇ ਨੇ। ਤਾਂ ਅਜਿਹੇ ਵਿੱਚ ਜੋ ਵਿਰੋਧੀ ਧਿਰ ਵੱਲੋਂ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਹੈ ਜੋ ਉਸ ਵਿੱਚ ਕਟੌਤੀ ਕੀਤੀ ਜਾਵੇ ਜਾਂ ਇਸ ਨੂੰ ਖਤਮ ਕੀਤਾ ਜਾਵੇ, ਕਿ ਜੋ ਕੈਨੇਡਾ ਵਿੱਚ ਪਹਿਲਾਂ ਤੋਂ ਨੌਜਵਾਨ ਮੌਜੂਦ ਨੇ, ਕੈਨੇਡੀਅਨ ਨੇ, ਉਹਨਾਂ ਨੂੰ ਤਾਂ ਨੌਕਰੀਆਂ ਨਹੀਂ ਮਿਲ ਰਹੀਆਂ ਤੇ ਬਾਹਰਲੇ ਮੁਲਕਾਂ ਤੋਂ ਲਿਆ ਕੇ ਪ੍ਰਵਾਸੀਆਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਜੋ ਕੈਨੇਡਾ ਦੀ ਇਮੀਗਰੇਸ਼ਨ ਮਿਨਿਸਟਰ ਲੀਨਾ ਮੈਟਲੀਚ ਡਿਆਬ ਦੇ ਵੱਲੋਂ ਤਾਜ਼ਾ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਸੀ ਜੋ ਡਾਕਟਰਾਂ ਦੇ ਬਾਰੇ ਕਿ ਉਹਨਾਂ ਨੂੰ ਪੀਆਰ ਦੇ ਕਿਸ ਤਰ੍ਹਾਂ ਮੌਕੇ ਦਿੱਤੇ ਜਾ ਰਹੇ ਨੇ, ਪਾਥਵੇ ਦਾ ਐਲਾਨ ਕੀਤਾ ਸੀ। ਇਸ ਦੇ ਦੌਰਾਨ ਜਦੋਂ ਉਹਨਾਂ ਨੂੰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਬਾਰੇ ਪੁੱਛਿਆ ਗਿਆ ਤਾਂ ਉਸ ਵਿੱਚ ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਜੋ ਘੱਟ ਕੀਤੀ ਗਈ ਹੈ ਗਿਣਤੀ ਵਰਕ ਪਰਮਿਟ ਦੇਣ ਦੀ, ਉਹ ਉਸੇ ਤਰ੍ਹਾਂ ਜੋ ਕੰਮ ਕੀਤਾ ਜਾ ਰਿਹਾ ਹੈ ਤੇ ਇਸ ਦੇ ਨਾਲ ਹੀ ਵੱਖੋ-ਵੱਖ ਸੂਬੇ ਤੇ ਟੈਰੀਟਰੀਜ਼ ਦੇ ਨਾਲ ਮਸ਼ਵਰੇ ਕਰਕੇ, ਸਲਾਹ ਕਰਕੇ ਇਸ ਦੇ ਉੱਤੇ ਅੱਗੇ ਫੈਸਲਾ ਕੋਈ ਲਿਆ ਜਾ ਸਕਦਾ ਜਾਂ ਲਿਆ ਜਾਂਦਾ ਹੈ। ਤੇ ਨਾਲ ਹੀ ਉਹ ਭਾਈਚਾਰੇ, ਖਾਸ ਤੌਰ ਤੇ ਜੋ ਪੇਂਡੂ ਭਾਈਚਾਰੇ ਨੇ ਜਿੱਥੇ ਕਿ ਕਾਮਿਆਂ ਦੀ ਭਾਰੀ ਕਮੀ ਪਾਈ ਜਾਂਦੀ ਹੈ ਤੇ ਪ੍ਰਵਾਸੀ ਕਾਮਿਆਂ ਦੇ ਉੱਤੇ ਹੀ ਉੱਥੇ ਵਪਾਰ ਨਿਰਭਰ ਕਰਦੇ ਨੇ, ਉਹਨਾਂ ਦੇ ਵਾਸਤੇ ਇਹ ਅਹਿਮ ਹੈ ਕਿ ਜੇਕਰ ਇਸ ਸਮੇਂ ਮੰਗ ਕੀਤੀ ਜਾ ਰਹੀ ਹੈ ਕਿ ਲਗਾਤਾਰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਬੰਦ ਹੀ ਕਰ ਦਿੱਤਾ ਜਾਵੇ, ਤਾਂ ਇਸ ਸਮੇਂ ਨਹੀਂ ਹੋ ਸਕਦਾ, ਕਿਉਂਕਿ ਇਹ ਵੀ ਜ਼ਿਕਰਯੋਗ ਹੈ ਕਿ ਵੱਡੀ ਗਿਣਤੀ ਵਿੱਚ ਕਈ ਵਪਾਰ ਨੇ ਉਹ ਲਗਾਤਾਰ ਸਰਕਾਰ ਦੇ ਉੱਤੇ ਦਬਾਅ ਬਣਾ ਰਹੇ ਨੇ ਕਿ ਵਰਕ ਪਰਮਿਟ ਵਾਲੇ ਨੇ ਜੋ ਜੋ ਇਸ ਸਮੇਂ ਵਰਕਰ ਉਹਨਾਂ ਦੇ ਲਈ ਕੰਮ ਕਰ ਰਹੇ ਨੇ, ਉਹਨਾਂ ਦੀ ਉਹਨਾਂ ਨੂੰ ਲੋੜ ਹੈ। ਜਿਵੇਂ ਕਿ ਇੱਕ ਉਦਾਹਰਣ ਸਾਹਮਣੇ ਆਈ ਸੀ ਕਿ ਟਿਮ ਹਾਰਟਨਸ ਤੋਂ ਜੋ ਉੱਚ ਅਧਿਕਾਰੀ ਨੇ ਉਹਨਾਂ ਨੇ ਕੈਨੇਡਾ ਸਰਕਾਰ ਦੇ ਮੰਤਰੀਆਂ ਦੇ ਨਾਲ ਵੀ ਤੇ ਕੈਨੇਡਾ ਸਰਕਾਰ ਤੱਕ ਪਹੁੰਚ ਕੀਤੇ ਜਾਣ ਦੀ ਕਾਫੀ ਵਾਰ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਜੋ ਵਰਕ ਪਰਮਿਟ ਦੇ ਵਾਸਤੇ ਜੋ ਕੰਮ ਹੈ ਉਹਨਾਂ ਦੇ ਉੱਤੇ ਕੰਮ ਕਰਦੇ ਨੇ ਉਸ ਸੰਬੰਧੀ ਕੁਝ ਛੋਟ ਦਿੱਤੀ ਜਾਵੇ। ਜਿਵੇਂ ਕਿ ਹੁਣ ਵੱਡੇ ਸ਼ਹਿਰਾਂ ਵਿੱਚ ਖਾਸ ਤੌਰ ਉੱਤੇ ਬੇਰੁਜ਼ਗਾਰੀ ਦਰ ਦੇ ਉੱਤੇ ਨਿਰਭਰ ਕਰਦਾ ਹੈ ਤੇ ਨਾਲ ਹੀ ਇੱਕ ਸੀਮਤ ਕੋਟਾ ਹੈ ਕਿ ਦਸ ਪਰਸੈਂਟ ਜਾਂ ਵੀਹ ਪਰਸੈਂਟ ਜੋ ਵੱਖੋ ਵੱਖਰੇ ਸਮੇਂ ਦੇ ਉੱਤੇ ਵੱਖੋ ਵੱਖ ਥਾਵਾਂ ਦੇ ਉੱਤੇ ਇਹ ਕੋਟੇ ਰੱਖੇ ਗਏ ਕਿ ਇੰਨੇ ਹੀ ਵਰਕ ਪਰਮਿਟ ਵਾਲੇ ਇੱਕ ਬਿਜ਼ਨਸ ਦੇ ਵਿੱਚ ਕੰਮ ਕਰ ਸਕਦੇ ਨੇ, ਕਿ ਐਲਐਮਆਈਏ ਜੋ ਦਿੱਤੀ ਜਾਂਦੀ ਹੈ। ਪਰ ਉਸ ਦੇ ਵਿੱਚ ਵੱਖੋ ਵੱਖ ਵਪਾਰ ਇਸ ਸਮੇਂ ਕੈਨੇਡਾ ਸਰਕਾਰ ਦੇ ਉੱਤੇ ਦਬਾਅ ਵੀ ਬਣਾ ਰਹੇ ਨੇ ਕਿ ਉਹਨਾਂ ਨੂੰ ਛੋਟ ਦਿੱਤੀ ਜਾਵੇ ਤਾਂ ਕਿ ਉਹ ਹੋਰ ਪ੍ਰਵਾਸੀ ਕਾਮਿਆਂ ਨੂੰ ਆਪਣੇ ਕੰਮ ਦੇ ਉੱਤੇ ਰੱਖ ਸਕਣ, ਕਿਉਂਕਿ ਉਹਨਾਂ ਨੂੰ ਲੋੜ ਹੈ। ਦੂਜੇ ਪਾਸੇ ਬੇਰੁਜ਼ਗਾਰੀ ਦਰ ਦੱਸਦੀ ਹੈ, ਖਾਸ ਤੌਰ ਦੇ ਉੱਤੇ ਘੱਟ ਉਮਰ ਦੇ ਨੌਜਵਾਨਾਂ ਦੇ ਵਿੱਚ ਬੇਰੁਜ਼ਗਾਰੀ ਦਰ ਇੰਨੀ ਜ਼ਿਆਦਾ ਹੈ, ਉਹ ਦੱਸਦੀ ਹੈ ਕਿ ਕਾਮੇ ਜੋ ਇਸ ਸਮੇਂ ਕੰਮ ਤਾਂ ਲੱਭ ਰਹੇ ਨੇ ਲਗਾਤਾਰ, ਉਹਨਾਂ ਨੂੰ ਕੰਮ ਮਿਲ ਨਹੀਂ ਰਿਹਾ। ਤਾਂ ਅਜਿਹੇ ਦੌਰਾਨ ਵੱਡੀ ਗਿਣਤੀ ਕੈਨੇਡੀਅਨਸ ਦੇ ਵੱਲੋਂ ਆਵਾਜ਼ ਚੁੱਕੀ ਜਾਂਦੀ ਹੈ ਕਿ ਜੋ ਪ੍ਰਵਾਸੀ ਕਾਮੇ ਵੱਖੋ-ਵੱਖ ਇਹ ਬਿਜ਼ਨੈਸਸ ਦੇ ਵਿੱਚ ਕੰਮ ਕਰ ਰਹੇ ਨੇ, ਉਹ ਬੇਸਿਕ ਜੌਬਸ ਦੇ ਵਾਸਤੇ ਜਿਹੜੀਆਂ ਕਿ ਬਿਨਾਂ ਟ੍ਰੇਨਿੰਗ ਤੋਂ ਵੀ ਕੋਈ ਜਿਵੇਂ ਨੌਜਵਾਨ ਨੇ ਘੱਟ ਉਮਰ ਦੇ, ਉਹ ਜਦੋਂ ਕੰਮ ਸ਼ੁਰੂ ਕਰਦੇ ਨੇ ਆਪਣੇ ਜ਼ਿੰਦਗੀ ਦੇ ਵਿੱਚ, ਪਹਿਲੀ ਵਾਰ ਉਹ ਕੰਮ ਦੇ ਉੱਤੇ ਜਾਂਦੇ ਨੇ, ਤਾਂ ਅਜਿਹੇ ਵਿੱਚ ਉਹ ਵੀ ਅਜਿਹਾ ਕੰਮ ਕਰ ਸਕਦੇ ਨੇ। ਬੇਸਿਕ ਜੌਬਸ ਦੇ ਵਾਸਤੇ ਵੀ ਜੋ ਬਾਹਰਲੇ ਮੁਲਕਾਂ ਤੋਂ ਲਿਆ ਕੇ ਕਾਮਿਆਂ ਨੂੰ ਰੱਖਿਆ ਜਾ ਰਿਹਾ ਹੈ, ਜਦ ਕਿ ਕੈਨੇਡੀਅਨ ਨੌਜਵਾਨ ਨੇ ਉਹ ਕੰਮ ਤੋਂ ਬਗੈਰ ਨੇ, ਤੇ ਅਜਿਹੇ ਵਿੱਚ ਸਵਾਲ ਚੁੱਕੇ ਜਾ ਰਹੇ ਨੇ ਤੇ ਵਿਰੋਧੀ ਧਿਰ ਵੱਲੋਂ ਲਗਾਤਾਰ ਦਬਾਅ ਬਣਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਖਾਸ ਤੌਰ ਤੇ ਵੱਡੇ ਸ਼ਹਿਰਾਂ ਵਿੱਚ ਤਾਂ ਇਸ ਨੂੰ ਪੂਰੀ ਤਰ੍ਹਾਂ ਬੰਦ ਕੀਤੇ ਜਾਣ ਦੀ ਮੰਗ ਕੀਤੀ ਜਾ ਰਹੀ ਹੈ। ਪਰ ਇਸ ਸਮੇਂ ਜੋ ਇਸ ਸੰਬੰਧੀ ਸਵਾਲ ਸਿੱਧਾ ਇਮੀਗ੍ਰੇਸ਼ਨ ਮਿਨਿਸਟਰ ਨੂੰ ਇੱਕ ਪੱਤਰਕਾਰ ਦੇ ਵੱਲੋਂ ਪੁੱਛਿਆ ਵੀ ਗਿਆ ਹੈ, ਉਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਵੇਂ ਇਸ ਸਮੇਂ ਇਹ ਸਲਾਹ ਮਸ਼ਵਰਿਆਂ ਦੇ ਨਾਲ ਇਸ ਉੱਤੇ ਕੰਮ ਕੀਤਾ ਜਾ ਰਿਹਾ ਹੈ, ਇਸ ਵਿੱਚ ਕਟੌਤੀ ਤਾਂ ਕੀਤੀ ਗਈ ਹੈ ਪਰ ਇਸੇ ਤਰ੍ਹਾਂ ਚੱਲਦਾ ਰਹੇਗਾ, ਯਾਨੀ ਕਿ ਵਰਕ ਪਰਮਿਟ ਜੋ ਐਲਐਮਆਈਏ ਦੇ ਮਿਲਣੇ ਜਾਰੀ ਰਹਿਣਗੇ। ਪਰ ਇਹ ਵੀ ਹੈ ਕਿ ਇਸ ਸਮੇਂ ਸਖਤੀ ਬਹੁਤ ਜ਼ਿਆਦਾ ਹੈ, ਬਿਜ਼ਨੈਸਿਸ ਨੂੰ ਵੀ ਜੋ ਐਲਐਮਆਈਏ ਦੇ ਅਪਰੂਵਲ ਨੇ ਉਹ ਬਹੁਤ ਲੰਮੇ ਚਿਰ ਬਾਅਦ ਮਿਲ ਰਹੇ ਨੇ ਜਾਂ ਫਿਰ ਰਿਫਿਊਜ਼ਲ ਜ਼ਿਆਦਾ ਮਿਲ ਰਹੇ ਨੇ। ਤਾਂ ਕੁਝ ਇਸ ਤਰ੍ਹਾਂ ਵਰਕ ਪਰਮਿਟਸ ਦੇ ਉੱਤੇ ਵੀ ਇਸੇ ਤਰ੍ਹਾਂ ਚੱਲ ਰਿਹਾ ਹੈ ਕਿ ਰਿਫਿਊਜ਼ਲ ਜ਼ਿਆਦਾ ਆ ਰਹੇ ਨੇ ਜਾਂ ਫਿਰ ਜੋ ਪ੍ਰਕਿਰਿਆ ਹੈ ਬਹੁਤ ਜ਼ਿਆਦਾ ਲੰਮੀ ਹੋ ਚੁੱਕੀ ਹੈ ਜਵਾਬ ਦੇਣ ਦੀ ਇਮੀਗ੍ਰੇਸ਼ਨ ਵਿਭਾਗ ਵੱਲੋਂ, ਚਾਹੇ ਵਰਕ ਪਰਮਿਟ ਨੂੰ ਲੈ ਕੇ ਹੋਵੇ, ਚਾਹੇ ਵਿਜ਼ਟਰ ਵੀਜ਼ਾ ਨੂੰ ਲੈ ਕੇ ਹੋਵੇ। ਪਰ ਇਸ ਦੇ ਉੱਤੇ ਇਮੀਗ੍ਰੇਸ਼ਨ ਮਿਨਿਸਟਰ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਇਸ ਸਮੇਂ ਖਾਸ ਤੌਰ ਉੱਤੇ ਉਹ ਭਾਈਚਾਰੇ ਜਿੱਥੇ ਕਿ ਕਾਮਿਆਂ ਦੀ ਬਹੁਤ ਕਮੀ ਹੈ, ਉੱਥੇ ਜੋ ਪੇਂਡੂ ਖੇਤਰ ਨੇ ਉਹਨਾਂ ਵਿੱਚ ਜੋ ਕਾਮਿਆਂ ਦੀ ਕਮੀ ਨੂੰ ਪੂਰਾ ਕਰ ਰਿਹਾ ਹੈ ਤੇ ਉੱਥੋਂ ਦੇ ਵਪਾਰਾਂ ਨੂੰ ਤੇ ਭਾਈਚਾਰੇ ਨੂੰ ਉੱਥੋਂ ਦੇ ਕੰਮਕਾਰ ਚਲਾਉਣ ਵਾਸਤੇ ਪ੍ਰਵਾਸੀ ਕਾਮਿਆਂ ਦੀ ਲੋੜ ਹੈ।
Follow-up is um, <clears throat> the Omni Leger poll also found that one-third of newcomers say the temporary foreign workers program is taking away jobs from young Canadians and that Ottawa should only allow temporary foreign workers in specific industries. Are you committed to capping the program further? Uh, if so, when can we expect the new changes? Thank you.
So the, <clears throat> the temporary foreign program has a place uh, in Canada. We've heard clear from provinces and territories, particularly the rural and north communities, that they value the work that some of the temporary foreign workers are playing. Uh, we also have released the numbers. It is much lower than it has been. Uh, the program itself is about a one percent of the popu- uh, uh, of the targets. So we've got clear targets for, for the next year, and we will continue to work with uh, our provinces and territory to identify where they need to fill labor gaps, because it is there to uh, bring in people to work in where we have shortages of non-Canadian people. It's certainly not there to fill jobs that Canadians uh, can do themselves.